SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Boutique Barnala ਦੇ ਉੱਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਵਿੰਟਰ ਚੱਲ ਰਹੀਆਂ ਨੇ, ਉਹਦੇ ਅਕੋਰਡਿੰਗ Kasidakari Boutique ਹੈ ਜਿਹੜੀ ਆਪਦੀ ਕਲੈਕਸ਼ਨ ਨਵੀਂ ਤੋਂ ਨਵੀਂ ਲੈ ਕੇ ਆ ਰਹੀ ਹੈ ਤੁਹਾਡੇ ਲਈ। ਅਗਰ ਤੁਸੀਂ ਦੇਖ ਰਹੇ ਹੋ ਫਸਟ ਟਾਈਮ ਸਾਨੂੰ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਅਗਰ ਵੇਖ ਰਹੇ ਹੋ ਤੁਸੀਂ ਇੰਸਟਾਗ੍ਰਾਮ ਪੇਜ ਤੋਂ, ਤਾਂ ਸਾਨੂੰ ਫੋਲੋ ਜ਼ਰੂਰ ਕਰੋ ਜੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਇਹ ਵਾਲੀ ਅੱਜ ਦੀ Kasidakari Boutique ਦੀ ਨਿਊ ਕਲੈਕਸ਼ਨ ਹੈ ਜੀ। ਇਹ ਕਲਰ ਹੈਗਾ ਜੀ ਯੈਲੋ ਜਿਹਾ ਕਲਰ ਹੈ, ਯੈਲੋ ਮਸਟਰਡ ਜਿਹਾ ਕਲਰ ਕਹਿ ਸਕਦੇ ਹੋ ਤੁਸੀਂ। ਬਹੁਤ ਸੋਹਣਾ ਪਿਆਰਾ ਕਲਰ ਹੈ। ਫੈਬਰਿਕ ਡਿਟੇਲ ਤੁਹਾਨੂੰ ਦੇ ਦੇਣੀ ਹੈ। ਫੈਬਰਿਕ ਹੈ ਜੀ ਇਹਦਾ ਪਸ਼ਮੀਨਾ, ਪਿਓਰ ਪਸ਼ਮੀਨੇ ਦੇ ਵਿੱਚ ਇਹਦਾ ਫੈਬਰਿਕ ਹੈਗਾ, ਚੈੱਕ ਵਾਲਾ ਪਸ਼ਮੀਨਾ ਹੈਗਾ ਜੀ। ਇਹ ਜਿਹੜਾ ਇਸ ਟਾਈਮ ਟ੍ਰੈਂਡ ਦੇ ਵਿੱਚ ਆਇਆ ਹੋਇਆ ਇਸ ਸਾਲ ਦੇ ਵਿੱਚ, ਇਹ ਚੈੱਕ ਦੇ ਵਿੱਚ ਪਸ਼ਮੀਨਾ ਹੈਗਾ ਜੀ। ਬਹੁਤ ਸੋਹਣਾ, ਬਹੁਤ ਪਿਆਰਾ ਹੈਗਾ ਜੀ। ਤੇ ਦੇਖੋ ਇਹਦੇ ਸੂਟ ਦੇ ਵਿੱਚ ਸਾਰੇ ਦੇ ਵਿੱਚ ਬੂਟੀ ਬਣੀ ਹੋਈ ਹੈ ਬਹੁਤ ਸੋਹਣੇ ਕਲਰਸ ਦੇ ਨਾਲ। ਤੇ ਇਹ ਵਾਲਾ ਨੈਕ ਡਿਜ਼ਾਈਨ ਹੈ ਜੀ, ਗਲੇ ਦਾ ਡਿਜ਼ਾਈਨ ਇਹ ਬਣਾਇਆ ਹੋਇਆ, ਬਹੁਤ ਹੀ ਯੂਨੀਕ, ਮੀਨਸ ਗਰਲਿਸ਼ ਸਟਾਈਲ ਦਾ ਇਹ ਸੂਟ ਹੈਗਾ ਜੀ। ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਪਿਆਰਾ। ਆਰੀ ਦਾ ਵਰਕ ਹੋਇਆ ਹੋਇਆ ਜੀ ਇਸ ਸੂਟ ਦੇ ਉੱਪਰ, ਆਰੀ ਦਾ ਵਰਕ ਹੋਇਆ ਹੋਇਆ। ਕਲਰ ਤੁਸੀਂ ਕਲੋਜ਼ ਅਪ ਲੈ ਕੇ ਵੀ ਦੇਖ ਸਕਦੇ ਹੋ। ਇਹਦਾ ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਜਿਹੜਾ ਇਹਦਾ ਚੈੱਕ ਆਉਂਦਾ ਜੀ, ਉਹ ਥੋੜੀ ਜਿਹੀ ਬਲੈਕ ਦੇ ਵਿੱਚ ਆਉਂਦੀ ਹੈ ਚੈੱਕ ਆ ਜਿਹੜੀ, ਮੀਨਸ ਹਰ ਇੱਕ ਕਲਰ ਦੇ ਵਿੱਚ ਜਿਹੜਾ ਚੈੱਕ ਵਾਲਾ ਪਸ਼ਮੀਨਾ ਆ ਰਿਹਾ, ਹਰ ਦੇ ਵਿੱਚ ਵਿੱਚ ਹੀ ਨਾ ਬਲੈਕ ਟੋਨ ਦੇ ਨਾਲ ਮੀਨਸ ਪੇਅਰ ਅਪ ਕੀਤਾ ਗਿਆ ਗਿਆ ਇਸ ਨੂੰ। ਤੇ ਇਹ ਵਾਲੀ ਜਿਹੜੀ ਆਪਣੀ ਬੇਲ ਆ ਪੂਰੀ ਜੀ, ਇਹ ਆਪਣੀ ਬਾਜੂ ਤੇ ਆ ਜਾਊਗੀ। ਤੁਸੀਂ ਮਰਜ਼ੀ ਮੁਤਾਬਕ ਤੁਸੀਂ ਕਲਰਫੁੱਲ ਲੇਸ ਲਗਾ ਕੇ ਇਸ ਸੂਟ ਨੂੰ ਹੋਰ ਵੀ ਬਹੁਤ ਸੋਹਣਾ ਬਣਾ ਸਕਦੇ ਹੋਗੇ। ਤੇ ਇਹ ਜਿਹੜੇ ਪ੍ਰਾਈਸ ਸ਼ੋ ਹੋਣਗੇ ਜੀ, ਇਹ ਵਿਦਆਊਟ ਦੁਪੱਟਾ ਸ਼ੋ ਹੋਣਗੇ ਤੁਹਾਨੂੰ ਇਸ ਸੂਟ ਦੇ। ਅਗਲਾ ਸੂਟ ਦਿਖਾਉਣੇ ਤੁਹਾਨੂੰ, ਸੇਮ ਹੀ ਚੈੱਕ ਪਸ਼ਮੀਨਾ ਗਾ ਜੀ ਇਹ ਵੀ। ਤੇ ਪਸ਼ਮੀਨਾ ਬਹੁਤ ਸੌਫਟ ਹੈਗਾ, ਮੀਨਸ ਇਸ ਸਾਲ ਜਿਹੜਾ ਪਸ਼ਮੀਨਾ ਆ ਰਿਹਾ ਬਹੁਤ ਵਧੀਆ ਆ ਰਿਹਾ ਹੈਗਾ। ਇਹਦਾ ਤੁਸੀਂ ਦੇਖੋ ਜੀ, ਇਹਦਾ ਵੱਖਰਾ ਜਿਹਾ ਡਿਜ਼ਾਈਨਿੰਗ ਕਰਵਾਈ ਆਪਾਂ ਇਹਦੀ। ਮੀਨਸ ਕਈ ਮੇਰੇ ਫਰੈਂਡਸ ਲਾਈਕ ਕਰਦੀਆਂ ਨਹੀਂ ਹੁੰਦੀਆਂ ਵੀ ਬਾਹਲਾ ਹੈਵੀ ਜਿਹਾ ਵੀ ਨਾ ਹੋਵੇ ਹਨਾ, ਤੇ ਬਾਹਲਾ ਲਾਈਟ ਵੀ ਨਾ ਹੋਵੇ। ਇਹ ਜੀ ਆਪਣਾ ਘੇਰਾ ਨੀਚੇ ਬਣੇਗਾ ਇੱਥੋਂ ਹੀ, ਜਿਵੇਂ ਤੁਸੀਂ ਆਪਣੀ ਫੋਲਡਿੰਗ ਕਰਵਾਓਗੇ ਹਨਾ ਸੂਟ ਦੀ, ਤੇ ਇਹ ਇੰਨਾ ਉੱਪਰ ਰਹੇਗਾ ਇਹ ਵਾਲਾ ਵਰਕ। ਫੋਲਡਿੰਗ ਤੋਂ ਬਾਅਦ ਇੱਕ ਗਿੱਠ ਜਾਨੀ ਕਿ ਉੱਪਰ ਆਪਾਂ ਸਟਾਈਲ ਕੀਤਾ ਹੋਇਆ ਹੈਗਾ। ਤੁਸੀਂ ਐਮਬ੍ਰੋਇਡਰੀ ਦੀ ਮੈਂ ਹਮੇਸ਼ਾ ਪ੍ਰੇਜ਼ ਕਰਦੀ ਹਾਂ, ਹਮੇਸ਼ਾ ਕਹਿੰਦੀ ਆ ਵੀ ਤੁਸੀਂ ਦੇਖੋ ਜੇ ਸਿੰਗਲ ਟਾਂਕੇ ਦਾ ਵਰਕ ਹੋਇਆ ਹੋਇਆ ਹੈਗਾ, ਇੰਨਾ ਬਰੀਕ, ਇੰਨਾ ਜ਼ਿਆਦਾ ਸੋਹਣਾ ਕੁਆਲਿਟੀ ਦੇ ਵਿੱਚ ਤੁਹਾਨੂੰ ਵਰਕ ਦਿੱਤਾ ਗਿਆ ਹੈਗਾ। ਇਹ ਵਾਲਾ ਬਹੁਤ ਜ਼ਿਆਦਾ ਬਰੀਕ ਵਰਕ ਹੈਗਾ ਤੇ ਕਲਰਸ ਬਹੁਤ ਸੋਹਣੇ ਲਾਏ ਹੋਏ ਆ ਜੀ ਇਹਦੇ ਨਾਲ। ਜਿਵੇਂ ਤੁਸੀਂ ਜੌਬ ਦੇ ਵਿੱਚੋਂ ਤਾਂ ਇਹ ਇਹ ਜਿਹੇ ਸੂਟ ਬਹੁਤ ਸੋਹਣੇ ਲੱਗਦੇ ਆ। ਛੋਟੇ ਮੋਟੇ ਤੁਸੀਂ ਫੰਕਸ਼ਨ ਦੇ ਵਿੱਚ ਵੀ ਇਸ ਸੂਟਾਂ ਨੂੰ ਪੇਅਰ ਅਪ ਕਰ ਸਕਦੇ ਹੋ। ਜਿਵੇਂ ਤੁਸੀਂ ਫੰਕਸ਼ਨ ਲਈ ਲੈਣਾ ਤਾਂ ਤੁਸੀਂ ਚਨੌਨ ਦੇ ਦੁਪੱਟੇ ਨਾਲ ਇਹਨੂੰ ਟਾਈ ਅਪ ਕਰ ਲਓ। ਅਗਰ ਤੁਸੀਂ ਵੀ ਜੌਬ ਵਗੈਰਾ ਤੇ ਜਾਣਾ ਤਾਂ ਤੁਸੀਂ ਸੈਮੀ ਚਨੌਨ ਦਾ ਜਾਂ ਫਿਰ ਆਪਣਾ ਟੈਬੀ ਔਰਗੈਂਜ਼ਾ ਜਾਂ ਜਿੱਦਾਂ ਵੀ ਤੁਸੀਂ ਪਸੰਦ ਕਰਦੇ ਹੋ ਉੱਦਾਂ ਦੇ। ਸਾਡੇ ਕੋਲ ਸਾਰੇ ਤਰ੍ਹਾਂ ਦੇ ਦੁਪੱਟਿਆਂ ਦਾ ਫੈਬਰਿਕ ਵੀ ਅਵੇਲੇਬਲ ਹੁੰਦਾ ਜੀ।
ਅਗਰ ਤੁਸੀਂ ਕੋਈ ਵੀ ਦੁਪੱਟਾ ਪੇਅਰ ਕਰਵਾਉਣਾ ਚਾਹੁੰਦੇ ਹੋ। ਪਰ ਜਿਹੜਾ ਇਹ ਵਾਲਾ ਪ੍ਰਾਈਸ ਹੋਏਗਾ, ਇਹ ਵਾਲਾ ਆਪਣਾ ਵਿਦਆਊਟ ਦੁਪੱਟਾ ਸ਼ੋ ਹੋਏਗਾ ਜੀ ਤੁਹਾਨੂੰ। ਹਾਂਜੀ, ਇਹ ਵਾਲਾ ਫਲਾਰ ਆਏਗਾ ਆਪਣਾ ਬਾਜੂ ਦੇ ਉੱਤੇ। ਸੇਮ ਹੀ ਜਿੱਦਾਂ ਆਪਾਂ ਵਨ ਮੀਨਸ ਹੈ ਗਿੱਠਕ ਛੱਡ ਕੇ ਆਪਾਂ ਸ਼ਰਟ ਨੂੰ ਬਣਾ ਰਹੇ ਹਾਂਗੇ, ਤੇ ਸੇਮ ਹੀ ਜੀ ਇਹ ਇੱਕ ਗਿੱਠ ਤੁਸੀਂ ਬਾਜੂ ਦਾ ਛੱਡ ਕੇ ਫਿਰ ਤੁਸੀਂ ਇਹ ਸ਼ੋਲਡਰ ਤੇ ਆ ਜਾਏਗਾ, ਯਾਨੀ ਤੁਹਾਡੇ ਇਹ ਡਿਜ਼ਾਈਨ ਆ ਜਿਹੜਾ, ਤੇ ਬਹੁਤ ਜ਼ਿਆਦਾ ਸੋਹਣਾ ਲੱਗੇਗਾ ਜੀ। ਇਹ ਵਾਲਾ ਡਿਜ਼ਾਈਨ ਡਿਫਰੈਂਟ ਜਿਹਾ ਹੋ ਜਾਂਦਾ। ਜਿਵੇਂ ਆਪਾਂ ਨਾਰਮਲ ਘੇਰੇ ਦੇ ਨੀਚੇ ਸ਼ੁਰੂ ਕਰਦੇ ਹਾਂ ਜਾਂ ਬਾਂਹ ਤੋਂ ਨੀਚੇ ਸ਼ੁਰੂ ਕਰਦੇ ਹਾਂ, ਉਹ ਤਾਂ ਚੱਲਦਾ ਹੀ ਰਹਿੰਦਾ ਗਾ, ਪਰ ਇਹ ਵੱਖਰਾ ਜਿਹਾ ਕੁਝ ਹੋਣਾ ਚਾਹੀਦਾ ਗਾ, ਹਨਾ? ਤੇ ਹਰ ਡਿਮਾਂਡ ਕਰਦੇ ਹੈਗੇ। ਤੇ ਬਹੁਤ ਸੋਹਣਾ ਮਹਿੰਦੀ ਰੰਗ ਦਾ ਸ਼ੇਡ ਆ ਜੀ ਇਹ ਵਾਲਾ ਕਲਰ ਜਿਹੜਾ ਮਹਿੰਦੀ ਰੰਗ ਦਾ ਗਾ। ਤੇ ਤੁਸੀਂ ਕੰਟਰਾਸਟ ਦੇ ਵਿੱਚ ਵੀ ਦੁਪੱਟਾ ਇਦਾਂ ਦਾ ਕਲਰ ਕਰਾ ਸਕਦੇ ਹੋਗੇ ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ। ਤੇ ਇਹ ਵਾਲੇ ਸੂਟ ਆਪਣੇ ਰੀਸਟਾਕ ਹੋਏ ਨੇ, ਕਿਉਂਕਿ ਮੀਨ ਜਿਹੜੇ ਸਾਡੇ ਓਲਡ ਏਜ ਵਾਲੇ ਸੀ ਉਹਨਾਂ ਨੇ ਬਹੁਤ ਪਸੰਦ ਕੀਤੇ। ਪਿਓਰ ਪਸ਼ਮੀਨਾ ਦਾ ਜੀ ਇਹ ਵਾਲਾ, ਪਰ ਇਸ ਵਾਰ ਜਿਹੜੇ ਸੂਟ ਆ ਇਹ ਹੰਡਰਡ ਰੁਪੀਜ਼ ਲੈਸ ਦੇ ਵਿੱਚ ਆਏ ਨੇਗੇ ਜੀ। ਮੀਨ ਇਹਨਾਂ ਦਾ ਜਿਹੜਾ ਪ੍ਰਾਈਸ ਆ ਉਹ ਘੱਟ ਗਿਆ ਹੰਡਰਡ ਰੁਪੀਜ਼। ਪ੍ਰਾਈਸ ਤੁਹਾਨੂੰ ਸ਼ੋ ਹੋ ਜਾਣਗੇ ਸਕਰੀਨ ਦੇ ਉੱਪਰ। ਇਹਦੀ ਇਹ ਬਾਟਮ ਆ ਆਫ ਵਾਈਟ ਕਲਰ the, white cream ਜੀ, ਤੇ ਇਹ ਇਹਦੀ ਸ਼ਰਟ ਹੈਗੀ। ਨੈਕ ਬਣਿਆ ਹੋਇਆਗਾ, ਘੇਰਾ ਬਣਿਆ ਹੋਇਆਗਾ ਪ੍ਰੋਪਰ ਬਾਰਡਰ ਦੇ ਨਾਲ, ਸਾਰੇ ਦੇ ਵਿੱਚ ਬੂਟੀ ਆਉਂਦੀ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਗਾ। ਵਾਈਟ ਦੇ ਉੱਤੇ ਵੈਸੇ ਹਰ ਇੱਕ ਕਲਰ ਉੱਠਦਾ। ਇਹ ਵਾਲਾ ਬਾਰਡਰ ਤੁਹਾਡੀ ਬਾਜੂ ਤੇ ਆ ਜਾਏਗਾ ਜੀ। ਸੇਮ ਹੀ ਬੈਕ ਹੋਏਗੀ ਇਹਦੀ, ਬੈਕ ਕੋਈ ਪਲੇਨ ਨਹੀਂ ਹੈਗੀ, ਬਹੁਤ ਸੋਹਣੀ ਬੈਕ ਹੋਏਗੀ ਇਦਾਂ ਪ੍ਰਿੰਟਿੰਗ ਦੇ ਵਿੱਚ। ਜਿੱਦਾਂ ਫਰੰਟ ਦਾ ਘੇਰਾ ਬਣਿਆ ਹੋਇਆ, ਉਦਾਂ ਹੀ ਬੈਕ ਦਾ ਘੇਰਾ ਬਣਿਆ ਹੋਇਆ। ਡਿਫਰੈਂਸ ਸਿਰਫ ਕਿਸ ਚੀਜ਼ ਦਾ? ਇਸ ਪੱਟੀ ਦਾ ਹੈਗਾ। ਤੇ ਇਹਦਾ ਜਿਹੜਾ ਤੁਹਾਨੂੰ ਦਿਖਾਉਣੇ ਆ ਇਹਦਾ ਸ਼ਾਲ ਜਿਹੜਾ ਇਹ ਵਾਲਾ, ਹਾਂਜੀ ਇਹੀ ਵਾਲਾ ਗਾ। ਇਹਦਾ ਸ਼ਾਲ ਦੂਸਰਾ ਵਾਲਾ ਗਾ, ਮਿਕਸ ਅਪ ਹੋ ਗਏ। ਹਾਂਜੀ, ਇਹਦਾ ਸ਼ਾਲ ਇਹ ਵਾਲਾ ਜੀ, ਇਹ ਵਾਲਾ ਇਹਦਾ ਸ਼ਾਲ ਆਏਗਾ। ਤੁਸੀਂ ਦੇਖੋ ਬਹੁਤ ਸੋਹਣਾ ਗਾ ਜੀ ਡਿਜ਼ਾਈਨਿੰਗ, ਐਵਰਗ੍ਰੀਨ ਡਿਜ਼ਾਈਨਿੰਗ ਆ ਇਹ। ਮੀਨਸ ਇਹਦੀ ਡਿਜ਼ਾਈਨਿੰਗ ਹੀ ਇਹਨੂੰ ਕਲਾਸੀ ਲੁੱਕ ਦੇ ਰਹੀ ਹੈਗੀ, ਔਰ ਉੱਪਰੋਂ ਇਸ ਦਾ ਕਲਰ ਆਫ ਵਾਈਟ ਉਹ ਬਹੁਤ ਜ਼ਿਆਦਾ ਸੋਹਣਾ ਲੱਗਦਾ। ਮੀਨਸ ਤੁਸੀਂ ਕਿਤੇ ਵੀ ਪਾ ਕੇ ਵੀਅਰ ਕਰਦੇ ਜਾਂਦੇ ਹੋ। ਤੇ ਪ੍ਰਾਈਸ ਵੀ ਬੜੇ ਇਹਦੇ ਰੀਜ਼ਨੇਬਲ ਨੇ ਜੀ। ਇਹਦੇ ਵਿੱਚ ਤੁਹਾਨੂੰ ਦੂਸਰਾ ਸ਼ੇਡ ਦਿਖਾ ਦਿੰਨੇ ਆ। ਤੁਸੀਂ ਸਕਰੀਨਸ਼ਾਟ ਲੈਣ ਵੇਲੇ ਥੋੜਾ ਧਿਆਨ ਨਾਲ ਸਕਰੀਨਸ਼ਾਟ ਲੈ ਕੇ ਸਾਨੂੰ ਮੈਂਸ਼ਨ ਕਰਿਓ। ਉਹ ਬਰੀਕ ਬੂਟੀ ਵਾਲਾ ਸੂਟ ਸੀ, ਇਹ ਥੋੜਾ ਜਿਹਾ ਬੜੀ ਬੂਟੀ ਵਾਲਾ ਸੂਟ ਹੈ। ਇਹਦੀ ਡਿਜ਼ਾਈਨਿੰਗ ਡਿਫਰੈਂਟ ਹੋਏਗੀ ਜੀ। ਨੈਕ ਡਿਜ਼ਾਈਨ ਬਣਿਆ ਹੋਇਆ, ਸੇਮ ਇਹਦੇ ਬਾਰਡਰ ਬਣਿਆ ਹੋਇਆ ਹੈਗਾ ਤੇ ਘੇਰਾ ਬਣਿਆ ਹੋਇਆ ਤੇ ਬੂਟੀਆਂ ਵਿਚਾਲੇ ਬਣੀਆਂ ਹੋਈਆਂ ਨੇ, ਤੇ ਸੇਮ ਹੀ ਬੈਕ ਦੇ ਉੱਤੇ ਬਾਰਡਰ ਬਣਿਆ ਹੋਇਆ ਹੈਗਾ ਜਿਵੇਂ ਉਹਦੇ ਬਣਿਆ ਹੋਇਆ ਸੀਗਾ। ਮੀਨਸ ਵਾਈਟ ਕਲਰ ਆਪਣੇ ਆਪ ਵਿੱਚ ਹੀ ਕਲਾਸੀ ਕਲਰ ਹੁੰਦਾ ਜੀ। ਤੇ ਇਹਦਾ ਜਿਹੜਾ ਸ਼ਾਲ ਆ ਜਾਏਗਾ ਉਹ ਇਸ ਤਰ੍ਹਾਂ ਦਾ ਆ ਜਾਏਗਾ।
ਬਹੁਤ ਸੌਫਟ ਵਾਲਾ ਕੱਪੜਾ ਜੀ, ਦੇਖੋ ਤੁਸੀਂ, ਬਹੁਤ ਸੋਹਣਾ ਗਾ। ਬਾਰਡਰ ਬਣਿਆ ਹੋਇਆ, ਸਾਰੀ ਫਿਨਿਸ਼ਿੰਗ ਹੋਈ ਵੀ ਆ, ਪੀਕੋ ਵਗੈਰਾ ਕਰਵਾ ਕੇ ਇੱਦਾਂ ਸਾਰੀ ਲੜ ਵਗੈਰਾ ਤੇ ਇੱਦਾਂ ਕੋਈ ਥ੍ਰੈਡ ਨਹੀਂ ਨਿਕਲ ਰਹੇ ਹੋਣਗੇ। ਤੇ ਇਹ ਸੀਗੀ ਜੀ ਅੱਜ ਦੀ ਕਲੈਕਸ਼ਨ, ਹੋਪ ਸੋ ਤੁਹਾਨੂੰ ਪਸੰਦ ਆਈ ਹੋਏਗੀ। ਬਹੁਤ ਜ਼ਿਆਦਾ ਸੋਹਣੀ ਹੈ ਜੀ। ਉੱਪਰ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ ਤੇ ਤੁਸੀਂ ਇਸ ਚੀਜ਼ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਹੋ, ਜਿਹੜੇ ਸੂਟ ਪ੍ਰੈਸ ਲੈਸ ਪ੍ਰਾਈਸ ਦੇ ਵਿੱਚ ਆਏ ਨੇ। ਤੇ ਬਾਕੀ ਉਹਨਾਂ ਦੇ ਵਿੱਚ ਵੀ ਸਾਡੇ ਕੋਲ ਜੀ ਸਿਰਫ ਦੋ ਦੋ ਪੀਸ ਅਵੇਲੇਬਲ ਨੇ, ਤਾਂ ਤੁਸੀਂ ਬਾਏ ਕਰ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ ਜੀ ਉੱਪਰ ਚੱਲ ਰਹੇ ਸਕਰੀਨ ਦੇ ਨੰਬਰ ਦੇ ਉੱਪਰ। Thank you so much for watching.